ਲੋ ਵੀ ਫਾਜ਼ਿਲਕਾ ਵਾਸੀਓ, ਇੱਕ ਹੋਰ ਵੀਡੀਓ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ। ਇਹ ਗਲੀ ਪੁਜਾਰੀਆਂ ਦੀ ਵੀਡੀਓ ਹੈ, ਜਿੱਥੇ ਆ ਕੁੜਤੇ ਪਜਾਮੇ ਵਾਲਾ ਇੱਕ ਤੁਸੀਂ ਵਿਅਕਤੀ ਦੇਖ ਰਹੇ ਹੋ, ਜੋ ਕਿ ਘਰਾਂ ਦੇ ਵਿੱਚ ਝਾਤੀਆਂ ਮਾਰ ਰਿਹਾ ਹੈ। ਝਾਤੀਆਂ ਮਾਰਦੇ ਮਾਰਦੇ ਜੀ ਇਸ ਵਿਅਕਤੀ ਵੱਲੋਂ ਘਰ ਦੇ ਵਿੱਚ ਚੋਰੀ ਕਰ ਲਈ ਗਈ ਹੈ। ਘਰ ਦੇ ਵਿੱਚ ਜ਼ਿਆਦਾ ਸਮਾਨ ਤਾਂ ਨਹੀਂ ਲੱਭਿਆ, ਲੇਕਿਨ ਟੂਟੀਆਂ ਜ਼ਰੂਰ ਇਸ ਦੇ ਵੱਲੋਂ ਚੋਰੀ ਕਰ ਲਈਆਂ ਗਈਆਂ ਤੇ ਹੋਰ ਵੀ ਜਿਹੜਾ ਘਰ ਦੇ ਵਿੱਚ ਥੋੜ੍ਹਾ ਬਹੁਤ ਸਮਾਨ ਪਿਆ ਸੀ ਜਾਂ ਮਾਤਾ ਦੇ ਮੰਦਰ ਦੇ ਗੱਲੇ ਦੇ ਵਿੱਚ ਪੈਸੇ ਪਏ ਸੀ, ਉਹ ਇਸ ਦੇ ਵੱਲੋਂ ਚੋਰੀ ਕਰ ਲਈ ਗਏ ਹੈ। ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ ਜਿਹੜੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਇਹ ਵਿਅਕਤੀ ਵੱਲੋਂ ਗਲੀ ਦੇ ਕਈ ਘਰਾਂ ਦੇ ਵਿੱਚ ਝਾਤੀਆਂ ਮਾਰੀਆਂ ਗਈਆਂ ਅਤੇ ਜਿਹੜਾ ਘਰ ਇਸ ਨੂੰ ਬੰਦ ਮਿਲਿਆ, ਉਸ ਦੇ ਵਿੱਚ ਇਸ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ, ਇਹ ਵਿਅਕਤੀ ਪਹਿਲਾਂ ਪੂਰੀ ਤਸਦੀਕ ਕਰ ਰਿਹਾ ਕਿ ਘਰ ਬੰਦ ਹੈ ਕਿ ਖੁੱਲ੍ਹਾ ਹੈ, ਘਰ ਦੇ ਵਿੱਚ ਕੋਈ ਹੈ ਜਾਂ ਨਹੀਂ, ਤਾਂ ਉਸ ਤੋਂ ਬਾਅਦ ਇਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪਹਿਲਾਂ ਪੂਰੀ ਰੈਕੀ ਕੀਤੀ ਗਈ ਹੈ ਜੀ। ਦੇਖ ਸਕਦੇ ਹੋ ਤੁਸੀਂ, ਪਹਿਲਾਂ ਇੱਥੇ ਬੈਠ ਕੇ ਪੂਰੀ ਸਲਾਹ ਕੀਤੀ ਗਈ ਹੈ, ਸੋਚਿਆ ਗਿਆ ਹੈ ਕਿ ਕਿਵੇਂ ਜਿਹੜਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇ। ਆ ਘਰ ਇਸ ਨੂੰ ਬੰਦ ਲੱਭ ਗਿਆ ਹੈ। ਇਹ ਘਰ ਜਿਹੜਾ ਹੈ, ਇਹ ਅੰਕੁਰ ਕਾਂਸਲ ਦਾ ਘਰ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਅੱਜ ਤੜਕੇ ਇਸ ਵਾਰਦਾਤ ਦਾ ਜਿਹੜਾ ਪਤਾ ਉਹਨਾਂ ਨੂੰ ਚੱਲਿਆ, ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਇਸ ਦੀ ਜਾਣਕਾਰੀ ਹੁਣ ਪੁਲਿਸ ਨੂੰ ਵੀ ਦਿੱਤੀ ਜਾ ਰਹੀ ਹੈ। ਪਹਿਲਾਂ ਖੁਦ ਵੈਰੀਫਾਈ ਕੀਤਾ ਜਾ ਰਿਹਾ ਕਿ ਚੋਰ ਕੌਣ ਹੈ, ਕਿੱਥੋਂ ਆਇਆ ਹੈ, ਤਾਂ ਗਲੀ ਦੇ ਵਿੱਚ ਜਿਹੜੇ ਲੱਗੇ ਸੀਸੀਟੀਵੀ ਕੈਮਰੇ ਵੀ ਇਸ ਦੇ ਵੱਲੋਂ ਖੰਗਾਲੇ ਜਾ ਰਹੇ ਹੈ। ਤਾਂ ਉਸ ਤੋਂ ਬਾਅਦ ਪਤਾ ਲੱਗਿਆ ਕਿ ਚੋਰੀ ਦੀ ਵਾਰਦਾਤ ਹੋਈ ਹੈ, ਘਰ ਦੇ ਵਿੱਚ ਕੋਈ ਨਹੀਂ ਸੀ, ਤਾਲਾ ਲੱਗਿਆ ਹੋਇਆ ਸੀ, ਤਾਂ ਇਸ ਵਿਅਕਤੀ ਵੱਲੋਂ ਘਰ ਦੇ ਵਿੱਚ ਵੜ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਦੇਖਿਆ ਗਿਆ ਕਿ ਘਰ ਦੇ ਵਿੱਚ ਤਾਲਾ ਲੱਗਿਆ ਹੋਇਆ, ਤਾਂ ਉਸ ਤੋਂ ਬਾਅਦ ਇਹ ਗਲੀ ਦੇ ਵਿੱਚੋਂ ਕੋਈ ਲੋਹੇ ਦੀ ਚੀਜ਼ ਲੱਭ ਕੇ ਲਿਆਇਆ, ਉਸ ਦੇ ਨਾਲ ਤਾਲਾ ਤੋੜਿਆ ਗਿਆ। ਉਸ ਤੋਂ ਬਾਅਦ ਘਰ ਦੇ ਵਿੱਚ ਵੜ ਕੇ ਜਿਹੜਾ ਹੈ ਸਮਾਨ ਫਰੋਲਿਆ ਗਿਆ, ਟੂਟੀਆਂ ਤੋੜ ਕੇ ਚੋਰੀ ਕਰ ਲਈਆਂ ਗਈਆਂ ਤੇ ਹੋਰ ਵੀ ਸਮਾਨ ਜਿਹੜਾ ਗੱਟੇ ਦੇ ਵਿੱਚ ਭਰ ਕੇ ਇਹ ਚੋਰ ਲੈ ਗਿਆ। ਇਸ ਦੀ ਜਾਣਕਾਰੀ ਅੱਜ ਤੜਕੇ ਜਿਹੜੀ ਹੈ ਉਹ ਮਕਾਨ ਦੇ ਮਾਲਕ ਅੰਕੁਰ ਕਾਂਸਲ ਵੱਲੋਂ ਆਂਢੀਆਂ ਗੁਆਂਢੀਆਂ ਨੂੰ ਦਿੱਤੀ ਗਈ, ਤਾਂ ਸੀਸੀਟੀਵੀ ਕੈਮਰੇ ਖੰਗਾਲੇ ਗਏ ਤਾਂ ਪਤਾ ਲੱਗਿਆ ਕਿ ਗਲੀ ਦੇ ਕਈ ਘਰਾਂ ਦੇ ਵਿੱਚ ਇਸ ਦੇ ਵੱਲੋਂ ਜਿਹੜੀਆਂ ਝਾਤੀਆਂ ਮਾਰੀਆਂ ਗਈਆਂ ਸੀ ਤੇ ਇਸ ਘਰ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੇਖੋ ਕਿਵੇਂ ਪੰਡ ਭਰ ਕੇ ਇਹ ਵਿਅਕਤੀ ਸਮਾਨ ਲੈ ਕੇ ਜਾ ਰਿਹਾ ਹੈ।
ਕੀ ਨਾਮ ਹੈ ਤੁਹਾਡਾ?
ਅੰਕੁਰ।
ਕੀ ਗੱਲ ਹੋ ਗਈ ਜੀ?
ਰਾਤ ਕੋਈ 4 ਕੁ ਵਜੇ ਪਤਾ ਨਹੀਂ ਲੱਗਿਆ, ਚੋਰ ਆਏ ਆ ਕੋਈ ਤੇ ਚੋਰੀ ਕੀਤੀ ਹੈ, ਸਮਾਨ ਸਮੂਨ ਲੈ ਗਿਆ ਅੰਦਰੋਂ ਚੱਕ ਕੇ।
ਜੀ।
ਇੱਕ ਬੰਦਾ ਸੀਗਾ, ਬੜਾ ਫਿਰਦਾ ਰਿਹਾ ਗਲੀ 'ਚ।
ਜੀ।
ਉਸ ਤੋਂ ਬਾਅਦ ਸੱਚ ਵੀਡੀਓ ਵੇਖੀ ਹੈ, ਉਹਦੇ ਪਤਾ ਲੱਗਿਆ ਸਾਨੂੰ।
ਕਿੱਥੇ ਘਰ ਕਿੱਥੇ ਤੁਹਾਡਾ?
ਬਿੱਕੇ ਰੋਡ, ਪੁਜਾਰੀਆ ਗਲੀ।
ਜੀ।
RB live ਦੇ ਸਾਹਮਣੇ ਹੀ ਘਰ ਹੈ ਸਾਡਾ।
ਜੀ, ਕਿੰਨਾ ਕੁ ਸਮਾਨ ਚੋਰੀ ਹੋ ਗਿਆ ਜੀ?
ਸਮਾਨ ਤਾਂ ਜੀ ਹੁਣ ਤਾਂ ਪਤਾ ਨਹੀਂ ਲੱਗਦਾ ਪਿਆ, ਵੇਖੀ ਜਾਂਦੇ ਕੀ ਕੁਝ ਚੋਰੀ ਹੋਇਆ ਹੈ, ਤੇ ਪੈਸੇ ਪੂਸੇ ਵੀ ਲੈ ਗਿਆ ਹੈ ਜੀ, ਕੋਈ ਕੱਪੜੇ ਵੀ ਹੋਰ ਚੱਕ ਕੇ, ਭਾਂਡੇ ਭੂੰਡੇ ਲੈ ਗਿਆ, ਟੂਟੀਆਂ ਲਾ ਲੂ ਕੇ ਲੈ ਗਏ।
ਤੁਸੀਂ ਘਰੇ ਨਹੀਂ ਹੈਗੇ ਸੀ?
ਘਰੇ ਨਹੀਂ ਸੀ, ਅਸੀਂ ਗਏ ਹੋਏ ਸੀਗੇ।
ਜੀ।
ਪੁਲਿਸ ਦਾ ਕੰਪਲੇਂਟ ਕਰ ਰਹੇ?
ਪੁਲਿਸ ਕੰਪਲੇਂਟ ਕਰਨੀ ਹੈ ਜੇ, ਦੇਖਦੇ ਸੀ ਪਹਿਲਾਂ, ਵੈਰੀਫਾਈ ਕਰਦੇ ਸੀ ਵੀ ਪਤਾ ਲੱਗਦਾ ਠੀਕ ਹੈ, ਨਹੀਂ ਤਾਂ ਪੁਲਿਸ ਦੇ ਦੇਣ ਕੰਪਲੇਂਟ।
ਸੀਸੀਟੀਵੀ ਆਈ ਹੈ ਕੋਈ?
ਸੀਸੀਟੀਵੀ ਚਾਹੀਏ, ਅਸੀਂ ਗੁਆਂਢੀ ਦੇਖੀ ਹੈ, ਉਹ ਚਾਹੀਏ ਜੀ, ਬੰਦਾ ਹੈਗਾ ਇੱਕ ਤੇ ਤੁਰਿਆ ਫਿਰਦਾ, ਇੱਧਰੋਂ ਐਂ ਗਿਆ, ਉੱਧਰੋਂ ਆਇਆ, ਫਿਰ ਫਿਰਦਾ ਰਿਹਾ, ਵੇਖਿਆ ਉਹਨੇ ਘਰਾਂ 'ਚ, ਸਾਡੀ ਗਲੀ 'ਚ ਹੀ ਫਿਰਦਾ ਰਿਹਾ ਉਹ।
ਜੀ। ਕਿਹੜੇ ਕੱਪੜੇ ਪਾਏ ਹੋਏ ਸੀ ਉਹਨੇ, ਕਿਹੜੇ ਕਲਰ?
ਚਿੱਟੇ ਕੁੜਤੇ ਪਜਾਮੇ 'ਚ ਹੈਗਾ।
ਕੁੜਤੇ ਪਜਾਮੇ। ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਵੀ ਚੋਰ ਫੜਿਆ ਜਾਵੇ ਬਸ, ਹੋਰ ਕੀ ਆਪਾਂ ਮੰਗ ਕਰਨੀ ਹੈ। ਕੋਈ ਕਬਾੜੀ ਕਬੂੜੀ ਹੈਗੇ ਹੈ ਤਾਂ ਉਹ ਆ ਸਾਵਧਾਨ ਹੋ ਜਾਣ, ਜੇ ਕੋਈ ਫੜਿਆ ਗਿਆ ਤਾਂ ਕੱਲ੍ਹ ਨੂੰ ਕਬਾੜੀ ਆਪ ਜ਼ਿੰਮੇਵਾਰ ਹੋਣਗੇ ਫਿਰ ਇਸ ਗੱਲ ਤੇ।